ਬਹੁਤ ਬਹੁਤ ਮੁਬਾਰਕਾਂ ਪਿਛਲੇ 50 ਸਾਲ ਤੋਂ ਲਗਾਤਾਰ ਸੌਰੀ 150 ਸਾਲ ਤੋਂ ਲਗਾਤਾਰ ਇਹ ਜਿਹੜਾ ਸਿਖੀਰ ਸਮੇਲਨ ਹੋ ਰਿਹਾਗਾ ਜਿਹੜਾ ਦੁਨੀਆ ਦੇ ਅੰਦਰ ਵੈਸਾਂ ਦਾ ਬਹੁਤ ਹੀ ਸਭ ਤੋਂ 올ਡੈਸਟ ਸਮੇਲਨ ਆਗਾ ਸੋ ਸਾਰੇ ਪ੍ਰਬੰਧ ਕਰਨ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਸਰ ਇੱਕ ਸ਼ਾਕੋਟ ਪਿੰਡ ਭੋਜੇਵਾਲ ਦਾ ਲੜਕਾ ਪਾਕਿਸਤਾਨ ਦਾ ਬਾਰਡਰ ਕੋਈਪੁਰ ਦਾ ਵੀ ਲੜਕਾ ਜਿਹੜਾ ਪਾਕਿਸਤਾਨ ਦਾ ਬਾਰਡਰ ਕਰਾਸ ਕਰ ਗਿਆ ਸੀ ਹੁਣ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਕਿ ਉੱਥੇ ਦੀ ਬੇਲ ਪ੍ਰਕਿਰਿਆ ਚੋਂ ਹੋ ਚੁੱਕੀ ਦਾ ਮੰਨਤ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਆ ਪਰ ਉਹ ਕਹਿੰਦਾ ਮੈਂ ਪੰਜਾਬ ਨਹੀਂ ਆਉਣਾ ਮੈਨੂੰ ਖਤਰਾ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਉਹ ਸਹੀ ਨਹੀਂ ਹੈਗਾ ਅ ਦੇਖੋ ਇਹ ਭਾਰਤ ਸਰਕਾਰ ਨੂੰ ਜਿਹੜਾ ਹੈਗਾ ਪਾਕਿਸਤਾਨ ਸਰਕਾਰ ਨਾਲ ਗੱਲਬਾਤ ਕਰਕੇ ਵਾਪਸ ਲੈਣਾ ਚਾਹੀਦਾ ਹੈਗਾ ਸੋ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਕਿ ਮਨਕਰਤ ਸਟੋਰੀ ਜਿਹੜੀ ਬਣਾਈ ਜਾ ਰਹੀ ਹੈ ਕਿ ਮਨਕਰਤ ਸਟੋਰੀ ਕਿਸ ਨੇ ਪਲਾਨਟ ਕੀਤੀ ਹੈਗੀ ਐਕਚੁਅਲ ਦੇ ਅੰਦਰ ਕੋਈ ਗੱਲ ਕੋਈ ਹੋਰ ਹੋਣੀ ਆ ले दे। देखिये जो भी पंजाब में रहता उसकी सुरक्षा करना पंजाब सरकार का काम है हम हर एक आदमी की सुरक्षा करते है जो भी लॉ एंड ऑर्डर को तोड़ने की कोशिश करेगा उसको ਪੰਜਾਬ ਸਰਕਾਰ ਸ਼ਕਤੀ ਸੰਬੱਧ। ਇਹ ਮਗਰੇਗਾ ਦਾ ਨਾਮ ਬਦਲ ਕੇ ਜੀਰਮਜੀ ਕਰ ਦਿੱਤਾ ਗਿਆ ਉਸ ਦਾ ਵਿਰੋਧ ਚੱਲ ਰਿਹਾ ਹੈਗਾ। ਬਿਲਕੁਲ ਅੱਜ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਮਜ਼ਦੂਰਾਂ ਦਾ ਗਲਾ ਕੁੱਟ ਰਹੀ ਆ। ਦੇਸ਼ ਦੇ ਅੰਦਰ ਮਜ਼ਦੂਰਾਂ ਨੂੰ ਮਾਰਨ ਦਾ ਕੰਮ ਕੀਤਾ ਜਾ ਰਿਹਾ। ਦੇਸ਼ ਭਰ ਦੇ ਮਜ਼ਦੂਰ ਜਿਹੜੇ ਲੱਗੇ ਉਹ ਥੋੜੀ ਬਹੁਤੀ ਦਿਹਾੜੀ ਕਰਕੇ ਨਰੇਗਾ ਦੇ ਅੰਦਰ ਆਪਣੇ ਚਾਰ ਪੈਸੇ ਪਰਮਾਰ ਪਾਲਦੇ ਸੀਗੇ ਉਹ ਦਿਹਾੜੀ ਦੇ ਬਿਲਕੁਲ ਖਤਮ ਕੀਤਾ ਜਾ ਰਿਹਾ ਉਹਦੇ ਲਈ ਇਹ ਤਿਕੋਸੀ ਜਿਹੜਾ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਜਿਹੜੀ 40 60 ਦੀ ਰੇਸ਼ੋ ਰੱਖੀ ਉਹਨਾਂ ਨੇ ਗੱਲ 40 60 ਰੇਸ਼ੋ ਦੀ ਨਹੀਂ ਹੈਗੀ ਗੱਲ ਇਸ ਗੱਲ ਦੀ ਆ ਕਿ ਉਹਨਾਂ ਨੇ ਸਾਰੀਆਂ ਸਕੀਮਾਂ ਜਿਹੜੀਆਂ ਅਸੀਂ ਉਹ ਬੰਦ ਕਰਤੀਆਂ ਕਹਿਣ ਨੂੰ ਤਾਂ ਦਿਹਾੜੀ ਦੇ ਦਿਨ ਵਧਾਤੇ ਅਸੀਂ 100 ਦਿਨ ਤੋਂ ਵਧਾਤੇ ਪਰ ਲੇਕਿਨ ਉਹ ਸਕੀਮਾਂ ਹੀ ਸਾਰੀਆਂ ਬੰਦ ਹੋ ਗਈਆਂ ਤਾਂ ਦਿਹਾੜੀ ਮਿਲੂਗੀ ਕਿੱਥੋਂ ਦਿਹਾੜੀ ਮਿਲੂਗੀ ਕਿੱਥੋਂ ਤੇ ਇਸ ਗੱਲ ਕਰਕੇ ਕਿ ਬਿਲਕੁਲ ਸਰਾਸਰ ਦੇਸ਼ ਦੇ ਮਜ਼ਦੂਰਾਂ ਦੇ ਨਾਲ ਬਹੁਤ ਵੱਡਾ ਧੱਕਾ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਸੋ ਲੋਕ ਜਿਹੜੇ ਨੇ ਸਭ ਸਿਖਾਉਣਗੇ ਅਸੀਂ ਬਿਲਕੁਲ ਡਟ ਕੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਆ ਦੇਸ਼ ਭਰ ਦੇ ਮਜ਼ਦੂਰਾਂ ਦੇ ਨਾਲ ਸੀਐਮ ਸਾਹਿਬ ਹੋਣ ਦੇ ਵੱਲੋਂ ਪੰਜਾਬ ਦੇ ਨੌਂਡਰਡਰ ਨੂੰ ਮੇਨਟੇਨ ਕਰਨ ਦੇ ਵਾਸਤੇ ਕਾਹ ਮੀਟਿੰਗ ਵੀ ਕੀਤੀ ਗਈ ਸੀ ਕਿਹੜੇ ਖਾਸ ਨਿਰਦੇਸ਼ ਨੇ ਜਿਹੜੇ ਆਫੀਸਰ ਨੂੰ ਦਿੱਤੇ ਬਿਲਕੁਲ ਸਖਤ ਨਿਰਦੇਸ਼ ਨੇ ਜਿਹੜਾ ਵੀ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੂਗਾ ਉਹਦੇ ਨਾਲ ਸਖਤੀ ਨਾਲ ਜਿਹੜਾ ਹੈਗਾ ਪੰਜਾਬ ਪੁਲਿਸ ਪੇਸ਼ ਹੋ ਇੱਕ ਸੁਪਰੀਮ ਕੋਰਟ ਦੇ ਹਦੇਸ਼ ਆਏ ਨੇ আরাਵਲੀ ਪਹਾੜੀਆਂ ਜਿਹੜੀਆਂ ਟੁੱਟੀਆਂ ਹੈਗੀਆਂ ਉਹਨਾਂ ਨੂੰ ਜਿਹੜੀਆਂ ਲੱਭੇ ਮੀਟਰ ਦੀਆਂ ਹੈਗੀਆਂ ਉਹਨਾਂ ਨੂੰ ਹਟਾਉਣ ਦੇ ਇਸ ਨੂੰ ਕਿੱਦਾਂ ਦੇ ਦੇ ਦੋ ਕਿ ਆਪੋ ਹਵਾ ਪ ਦੇਖੋ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਉਹ ਕਾਨੂੰਨ ਲੈ ਕੇ ਆਉਣ আরাਬਲੀ ਪਰਬਤ ਜਿਹੜਾ ਹੈਗਾ ਜਿਉਂ ਦਾ ਤਿਉਂ ਰਹਿਣਾ ਚਾਹੀਦਾ ਬਹੁਤ ਹੀ ਪ੍ਰਾਤਨ ਸਾਡਾ ਉਹ ਪਰਬਤਾਂ ਦੇਸ਼ ਪਰ ਤੇ ਜਦੋਂ ਵੀ ਆਪਾਂ ਜੀਓਗ੍ਰਾਫੀ ਪੜ੍ਹਦੇ ਹਾਂ ਜਾਂ ਸਟੂਡੈਂਟ ਸਾਰੇ ਪੜ੍ਹਦੇ ਨੇ আরাਵਲੀ ਪਰਬਤ ਬਾਰੇ ਹਮੇਸ਼ਾ ਪੜਾਇਆ ਜਾਂਦਾ ਹੈਗਾ ਸੋ আরাਵਲੀ ਪਰਬਤ ਨੂੰ ਜਿਹੜਾ ਜਿੰਦਾ ਰੱਖਣਾ ਚਾਹੀਦਾ ਔਰ ਬਿਲਕੁਲ ਖਰਾਬ ਹੀ ਹੋਣਾ ਚਾਹੀਦਾ ਚਾਹੀਦਾ ਔਰ ਸੈਂਟਰ ਸਰਕਾਰ ਜੇਕਰ ਸੁਪਰੀਮ ਕੋਰਟ ਨੇ ਇਸ ਤਰ੍ਹਾਂ ਦਾ ਕੋਈ ਆਰਡਰ ਜਾਰੀ ਕੀਤਾਗਾ ਤੁਹਾਨੂੰ ਨਾ ਲੈਨਡ ਵਾਈਡ ਜਿਹੜਾ ਉਹ ਸੁਪਰੀਮ ਕੋਰਟ ਕਰ ਸਕਦਾ ਸੌਰੀ ਪਾਰਲੀਮੈਂਟ ਕਰ ਸਕਦੀ ਤਾਂ ਪਾਰਲੀਮੈਂਟ ਨੂੰ ਲੈ ਕੇ ਅੱਛਾ ਠੀਕ ਹਸਾਂ ਬਈ ਉਹ ਗੱਲ ਕੀਤੀ ਜਾਏ ਤੋ ਡਾਕਟਰ ਨਵਜੋਤ ਕੋ ਸਿੱਧੂ ਦ उसके बाद अब लगातार बीजेपी के जो सेंट्रल मिनिस्टर है उनसे मिला जा रहा है कहीं ना कहीं लग रहा है कि डॉक्टर नवजोधपुर सुप्रिया सिद्धू परिवार जो बीजेपी में वापसी करें देखिए ये तो उनका परिवार का काम यही है कि कभी कांग्रेस में कभी बीजेपी में कभी कांग्रेस में कभी, कभी बीजेपी वो दल बदलू के लिए जाने जाते हैं प्रचार